ਪ੍ਰਬੰਧਨ ਸੰਬੰਧੀ ਜਿਹੜਾ ਪ੍ਰਦੂਸ਼ਣ ਹੁੰਦਾ, ਉਹਦੇ ਸੰਬੰਧ 'ਚ ਕੁਝ ਐਕਟੀਵਿਟੀਆਂ ਕਰਵਾਈਆਂ ਜਾਣਗੀਆਂ ਸਕੂਲ 'ਚ, ਤੇ ਉਹਦੇ ਵਿੱਚ ਭਾਸ਼ਣ ਮੁਕਾਬਲੇ ਹੋਣਗੇ, ਸਲੋਗਨ ਮੁਕਾਬਲੇ, ਡਿਬੇਟ ਹੋਊਗੀ, ਲੈਕਚਰ ਹੋਣਗੇ ਤੇ ਬੱਚਿਆਂ ਨੂੰ ਇਨਾਮ ਵੀ ਵੰਡੇ ਜਾਣਗੇ ਜਿਹੜੇ ਚੰਗਾ ਇਹਦੇ ਵਿੱਚ ਪ੍ਰਦਰਸ਼ਨ ਕਰਨਗੇ। ਪਰਾਲੀ ਜਦੋਂ ਜਿਹੜੀ ਫਸਲ ਹੁੰਦੀ ਆ, ਉਹਦੇ ਵਿੱਚੋਂ ਆਪਾਂ ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ ਅਨਾਜ, ਉਹ ਚੋਂ ਆਪਾਂ ਕੱਢ ਲੈਂਦੇ ਆ ਤੇ ਜਿਹੜਾ ਬਾਕੀ ਉਹਦਾ ਸਟਰਾ ਜੋ ਵੀ ਹੁੰਦਾ, ਉਹਨੂੰ ਉਹਦਾ ਕੁਛ ਨਾ ਕੁਛ ਕਰਨਾ ਹੁੰਦਾ ਤੇ ਉਹ ਬਹੁਤ ਛੇਤੀ ਗਲਦਾ ਵੀ ਨਹੀਂ ਹੁੰਦਾ, ਤੇ ਉਹਦੇ ਲਈ ਬਹੁਤ ਸਾਰੀਆਂ ਮਸ਼ੀਨਰੀ ਤਿਆਰ ਕੀਤੀ ਜਾਂਦੀ ਆ ਤੇ ਕਈ ਵਾਰੀ ਉਹ ਸਮੱਸਿਆਵਾਂ ਵੀ ਪੈਦਾ ਕਰਦਾ। ਕਈ ਵਾਰੀ ਜਦੋਂ ਆਪਾਂ ਉਹਨੂੰ ਵਿੱਚ ਵਾਹੁੰਦੇ ਆ ਤਾਂ ਵਿੱਚ ਉਹਦੇ ਚੂਹੇ ਆ ਜਾਂਦੇ ਨੇ ਜਾਂ ਕੋਈ ਸੁੰਡੀ ਵਗੈਰਾ ਪੈ ਜਾਂਦੀ ਆ, ਪਰ ਫੇਰ ਵੀ ਉਹਦਾ ਕੁਛ ਨਾ ਕੁਛ ਪ੍ਰਬੰਧ ਹੋਣਾ ਚਾਹੀਦਾ। ਜ਼ਮੀਨ ਆ ਜਿਹੜੀ, ਜ਼ਮੀਨ ਦੀ ਵੀ ਜ਼ਮੀਨ ਇੱਕ ਜਿਉਂਦੀ ਚੀਜ਼ ਹੁੰਦੀ ਆ। ਜ਼ਮੀਨ ਦੇ ਵਿੱਚ ਹਜ਼ਾਰਾਂ ਕਰੋੜਾਂ ਸੂਖਮ ਜੀਵ ਹੁੰਦੇ ਨੇ ਤੇ ਜਿਹੜੀ ਉਹਦੇ ਫਸਲ ਹੁੰਦੀ ਆ, ਆਪਾਂ ਕਹਿੰਦੇ ਆ ਵੀ ਖੇਤੀ ਆਪਾਂ ਨਹੀਂ ਕਰਦੇ ਹੁੰਦੇ, ਖੇਤੀ ਤਾਂ ਜਿਹੜੇ ਉਹਦੇ ਵਿੱਚ ਸੂਖਮ ਜੀਵ ਨੇ ਉਹ ਕਰਦੇ ਹੁੰਦੇ ਨੇ। ਆਪਾਂ ਤਾਂ ਉਹਨਾਂ ਨੂੰ ਉਹਨਾਂ ਦੀ ਲੋੜ ਦੀ ਚੀਜ਼ ਦੇਣੀ ਹੁੰਦੀ ਆ ਤੇ ਜਿਹੜੀ ਫਸਲ ਦੀ ਰਹਿੰਦ ਖੂੰਹਦ ਹੁੰਦੀ ਆ, ਉਹ ਉਹਨਾਂ ਦੀ ਖੁਰਾਕ ਹੁੰਦੀ ਆ, ਜਿਹਨੂੰ ਉਹ ਡੀਕੰਪੋਜ਼ ਕਰਕੇ ਅਗਲੀ ਫਸਲ ਵਾਸਤੇ ਜਿਹੜੇ ਵੀ ਨਿਊਟ੍ਰੀਐਂਟ ਚਾਹੀਦੇ ਨੇ ਉਹ ਮਿੱਟੀ ਦੇ ਵਿੱਚ ਮਿਲਾਉਂਦੇ ਨੇ। ਤਾਂ ਹੋਣਾ ਤਾਂ ਇਹ ਚਾਹੀਦਾ ਵੀ ਫਸਲ ਤੋਂ ਬਾਅਦ ਜਿਹੜੀ ਵੀ ਰਹਿੰਦ ਖੂੰਹਦ ਹੈ ਉਹਨੂੰ ਵਿੱਚ ਵਾਹ ਦੇਣਾ ਚਾਹੀਦਾ ਤੇ ਜਿਹੜੇ ਉਹਦੇ ਸੂਖਮ ਜੀਵ ਨੇ ਉਹ ਉਹਨੂੰ ਡੀਕੰਪੋਜ਼ ਕਰ ਦਿੰਦੇ ਨੇ, ਖਤਮ ਕਰ ਦਿੰਦੇ ਨੇ। ਮਿੱਟੀ ਦੇ ਵਿੱਚ ਮਿੱਟੀ ਦੀ ਆਪਣੀ ਸਿਹਤ ਹੁੰਦੀ ਆ, ਉਹਦੀ ਇਮਿਊਨਿਟੀ ਸਿਸਟਮ ਹੁੰਦਾ ਮਿੱਟੀ ਦਾ, ਜਿਸ ਤਰ੍ਹਾਂ ਆਪਣਾ ਸਰੀਰ ਹੁੰਦਾ। ਤੇ ਜਿਹੜੀ ਸਾਡੀ ਮਿੱਟੀ ਆ, ਉਹ ਉਹਦੇ ਵਿੱਚ ਆਪਾਂ ਜਦੋਂ ਪੈਸਟੀਸਾਈਡ ਵਗੈਰਾ ਆਰਟੀਫਿਸ਼ੀਅਲ ਚੀਜ਼ਾਂ ਪਾਉਂਦੇ ਆ ਤਾਂ ਉਹਦੇ ਵਿੱਚ ਜਿਹੜੇ ਉਹ ਮਿੱਤਰ ਸੂਖਮ ਜੀਵ ਨੇ ਜਿਹੜੇ, ਉਹ ਮਰ ਜਾਂਦੇ ਨੇ, ਉਹਨਾਂ ਦੀ ਗਿਣਤੀ ਘਟ ਜਾਂਦੀ ਆ। ਫਿਰ ਉਹਦੇ ਉੱਤੇ ਹੋਰ ਬਿਮਾਰੀਆਂ ਫੈਲਾਉਣ ਵਾਲੇ ਜੀਵ ਪੈਦਾ ਹੋ ਜਾਂਦੇ ਨੇ। ਤਾਂ ਉਹ ਤਾਂ ਪੈਦਾ ਹੁੰਦੇ ਨੇ ਜਿਸ ਤਰ੍ਹਾਂ ਕੋਈ ਬਿਮਾਰ, ਜਿਸ ਤਰ੍ਹਾਂ ਕੋਈ ਕਮਜ਼ੋਰ ਸਰੀਰ ਵਾਲੇ ਬੰਦੇ ਨੂੰ ਬਹੁਤ ਛੇਤੀ ਬਿਮਾਰੀਆਂ ਲੱਗਦੀਆਂ ਨੇ, ਇਸ ਤਰ੍ਹਾਂ ਕਮਜ਼ੋਰ ਮਿੱਟੀ ਦੇ ਵਿੱਚ ਵੀ ਜਿਹੜੇ ਬਿਮਾਰੀਆਂ ਫਸਲਾਂ ਨੂੰ ਤਬਾਹ ਕਰਨ ਵਾਲੇ ਜੀਵ ਨੇ, ਉਹ ਪੈਦਾ ਹੁੰਦੇ ਨੇ। ਜਿਵੇਂ ਹੁਣੀ ਪਿੱਛੇ ਹਲੀ ਜੀਰੀ ਲੱਗ ਰਹੀ ਹੈ, ਝੋਨਾ ਲੱਗ ਰਿਹਾ, ਪਰ ਚਿੱਟਾ ਤੇਲਾ ਜਿਹੜਾ ਫਸਲ ਨੂੰ ਨੁਕਸਾਨ ਕਰਦਾ, ਉਹ ਪੈ ਵੀ ਗਿਆ ਤੇ ਨੁਕਸਾਨ ਹੋ ਵੀ ਰਿਹਾ ਬਹੁਤ ਸਾਰਾ। ਉਹਦਾ ਕਾਰਨ ਇਹੀ ਹੈ ਕਿਉਂਕਿ ਜਿਹੜਾ ਆਪਾਂ ਜ਼ਮੀਨ ਦੇ ਵਿੱਚੋਂ ਕੱਢ ਰਹੇ ਹਾਂ, ਉਹਨੂੰ ਵਾਪਸ ਕੁਛ ਨਹੀਂ ਦੇ ਰਹੇ। ਜੇ ਆਪਾਂ ਕਿਸੇ ਬੰਦੇ ਤੋਂ ਕੰਮ ਕਰਵਾਈ ਜਾਈਏ ਤੇ ਉਹਨੂੰ ਖਾਣ ਨੂੰ ਨਾ ਦਈਏ ਤੇ ਉਹਨੇ ਇੱਕ ਦਿਨ ਮਰ ਜਾਣਾ ਹੁੰਦਾ ਹੈ ਨਾ। ਜੇ ਆਪਾਂ ਉਹ ਤੋਂ ਓਨਾ ਕੁ ਕੰਮ ਲਈਏ ਤੇ ਉਹਨੂੰ ਓਨੀ ਖੁਰਾਕ ਦਿੰਦੇ ਰਹੀਏ। ਜਿਸ ਤਰ੍ਹਾਂ ਫਸਲਾਂ ਜ਼ਮੀਨਾਂ ਦੇ ਵਿੱਚ ਆਪਾਂ ਫਸਲਾਂ ਦਾ ਤਿੰਨ ਤਿੰਨ ਲੈ ਰਹੇ ਹਾਂ, ਪਰ ਉਹਦੇ ਵਿੱਚ ਪੈ ਕੁਛ। ਤੇ ਆਪਣਾ ਜਿਹੜਾ ਇਹ ਹੈਗਾ ਐਕਟੀਵਿਟੀ, ਇਹ ਹੈਗਾ ਤਾਂ ਇਸ ਲਈ ਆ ਕਿ ਜਿਹੜਾ ਪ੍ਰਦੂਸ਼ਣ ਨਾ ਹੋਵੇ, ਪ੍ਰਦੂਸ਼ਣ ਘਟੇ, ਧੂੰਆਂ ਨਾ ਹੋਵੇ। ਤੇ ਇਹਦੇ ਲਈ ਸਾਨੂੰ ਤੁਹਾਨੂੰ ਜਾਗਰੂਕ ਕਰਨ ਲਈ ਇਹ ਜਿਹੜਾ ਪੰਦਰਵਾੜਾ ਮਨਾਇਆ ਜਾਊਗਾ ਕਿ ਤੁਸੀਂ ਜੇ ਕਿਸੇ ਦਾ ਕੋਈ ਕਹਿਣਾ ਮੰਨਦਾ ਤਾਂ ਉਹਨੂੰ ਦੱਸੋ ਹਨਾ ਵੀ ਪਰਾਲੀ ਨਾ ਸਾੜੋ, ਤੇ ਜਿੱਥੇ ਤੱਕ ਹੋ ਸਕਦਾ ਹੈ, ਸੰਭਵ ਹੈ, ਉੱਥੇ ਤੱਕ ਉਹਨੂੰ ਨਾ ਸਾੜੋ, ਜ਼ਮੀਨ ਦੇ ਵਿੱਚ ਹੀ ਉਹਨੂੰ ਵਾਹ ਦਿਓ, ਤਾਂ ਕਰਕੇ ਜ਼ਮੀਨ ਵੀ ਤਕੜੀ ਹੋਊਗੀ ਤੇ ਪ੍ਰਦੂਸ਼ਣ ਵੀ ਨਹੀਂ ਹੋਊਗਾ। ਤੇ ਇਹਦੇ ਵਿੱਚ ਆਪਾਂ ਐਕਟੀਵਿਟੀਆਂ ਕਰਾਵਾਂਗੇ ਅਗਲੇ ਦਿਨਾਂ 'ਚ, ਤਾਂ ਤੁਸੀਂ ਆਪਣਾ ਜਿਹਨੇ ਵੀ ਪਾਰਟੀਸਪੇਟ ਕਰਨਾ, ਤੁਸੀਂ ਪਾਰਟੀਸਪੇਟ ਜ਼ਰੂਰ ਕਰਿਓ। ਧੰਨਵਾਦ।